ਉਹ ਪੰਮੀਏ।
ਹਾਂ।
ਕੀ ਕਰੀ ਜਾਨੀ? ਹੋ ਜਾ ਤਿਆਰ ਯਾਰ, ਫਿਰ ਰੱਖੜੀ ਬੰਨਣ ਜਾਣਾ ਹੈ ਤੂੰ, ਫਿਰ ਖਾਮਖਾ ਬੱਸਾਂ 'ਚ ਭੀੜ ਹੋ ਜਾਂਦੀ ਹੈ। ਅਸਲੇ ਮਸਲਿਆਂ ਨੂੰ ਹੋਰ ਹੀ ਪੈ ਗਈ ਹੈ।
ਪਹਿਲਾਂ ਸਫਾਈ ਤਾਂ ਕਰ ਲਾਂ ਥੋੜੀ ਜੀ। ਉਹ ਸਫਾਈ ਕਰ ਲਾਂ ਮੈਂ ਕਿਹਾ ਥੋੜੀ ਜੀ ਪਹਿਲਾਂ।
ਸਫਾਈ ਕਰ ਲੈ, ਕੋਈ ਉਹ ਨਹੀਂ ਊਂ ਅਸਲੇ ਮਸਲੇ 'ਚ ਘਰ ਦੇ ਕੰਮ ਨਹੀਂ ਮੁੱਕਦੇ, ਲੱਗੀ ਰਹਿ ਕੱਪੜਿਆਂ ਨੂੰ।
ਮੈਂ ਤਿਆਰ ਹੀ ਆ ਬਸ ਕਰਾਂ।
ਬੱਸਾਂ 'ਚ ਤੈਨੂੰ ਪਤਾ ਜੇ ਰੱਖੜੀ ਵਾਲੇ ਦਿਨ ਕਿੰਨੀ ਭੀੜ ਹੁੰਦੀ ਹੈ, ਹੈਂ? ਫ੍ਰੀ 'ਚ ਕਿਉਂ ਸਾਰੀਆਂ ਜਨਾਨੀਆਂ ਫ੍ਰੀ 'ਚ ਜਾਂਦੀਆਂ ਤੇ ਪੂਰੀ ਮਤਲਬ ਐ ਤੂੜੀ ਵਾਲੇ ਕੋਠੇ ਵਾਂਗੂ ਭਰੀ ਹੁੰਦੀ ਹੈ ਬੱਸ।
ਫੇਰ ਕੀ ਹੋ ਗਿਆ?
ਐਵੇਂ ਫਿਰ ਲੜਦੀ ਫਿਰੇਂਗੀ ਕਦੇ ਕਿਸੇ ਨਾਲ ਕਦੇ ਕਿਸੇ ਨਾਲ।
ਐਵੇਂ ਲੜਦੀ ਫਿਰੂੰਗੀ? ਮੇਰਾ ਦਿਮਾਗ ਖਰਾਬ ਹੈ, ਮੈਂ ਲੜਦੀ ਫਿਰੂੰਗੀ ਐਵੇਂ?
ਤੇ ਫਿਰ ਜਗ੍ਹਾ ਹੋਰ ਕੀ, ਜਦੋਂ ਉੱਥੇ ਤੈਨੂੰ ਪਤਾ ਤੂੜੀ ਵਾਲੇ ਕੋਠੇ ਵਾਂਗੂ ਤਾਂ ਭਰੀ ਹੋਊਗੀ ਬੱਸ, ਤੇ ਤੂੰ ਉੱਥੇ ਜਗ੍ਹਾ ਭਾਲੇਂਗੀ ਬੈਠਣ ਵਾਸਤੇ, ਮੈਨੂੰ ਪਤਾ ਹੈ।
ਜਗ੍ਹਾ ਭਾਲੂੰਗੀ ਤਾਂ ਕੀ ਹੈ, ਕਿੱਥੇ ਮਿਲ ਗਈ ਬਹਿ ਜਾਊਂਗੀ, ਨਾ ਮਿਲੀ ਤਾਂ ਖੜੀ ਜਾਊਂਗੀ ਜਿਵੇਂ ਸਾਰੀਆਂ ਖੜੀਆਂ ਰਹਿਣਗੀਆਂ।
ਐਵੇਂ ਫਿਰ ਕਿਸੇ ਤੋਂ ਗੁੱਤ ਪਟਾਏਂਗੀ।
ਗੁੱਤ ਮੈਂ ਪਟਾਊਂ ਕਿਸੇ ਤੋਂ ਗੁੱਤ?
ਤੇ ਹੋਰ ਤੇਰੀ ਜ਼ਬਾਨ ਤਾਂ ਹੈਗੀ ਐ ਇਹੋ ਜੀ।
ਮੈਂ ਤਾਂ ਜਮਾ ਨਹੀਂ ਗੁੱਤ ਪਟਾਉਂਦੀ।
ਹਾਂ,
ਆਹੋ, ਜ਼ਬਾਨ ਜ਼ਬਾਨ ਨੂੰ ਮੇਰੀ ਨੂੰ ਕੀ ਹੋਇਆ? ਜੇ ਅਗਲੀ ਬੋਲੂਗੀ ਤਾਂ ਮੈਂ ਫਿਰ ਘੱਟ ਕਰੂੰਗੀ? ਅਗਲੀ ਮੇਰੇ ਉੱਤੇ ਚੜੂਗੀ ਤਾਂ ਮੈਨੂੰ ਥੱਲੇ ਲਾਉਣਾ ਵੀ ਆਉਂਦਾ ਹੈ। ਆਹੋ, ਐਂ ਕਿਵੇਂ
ਤੇਰੇ ਤੋਂ ਤੇਰੇ ਤੋਂ ਵੀ ਚੜ੍ਹਦੀਆਂ ਮਿਲਣਗੀਆਂ ਅੱਜ। ਹਾਂ, ਇਹ ਲਾ ਲਾ ਹਿਸਾਬ।
ਚੜ੍ਹਦੀਆਂ ਮਿਲਣਗੀਆਂ ਤਾਂ ਮੇਰਾ ਕੀ ਲੈਣਗੀਆਂ?
ਤੂੰ ਆਪਣੇ ਆਪ ਨੂੰ ਐ ਸਮਝਦੀ ਹੈ ਨਾ, ਤੇਰੇ ਤੋਂ ਵੀ ਤੂੰ ਜੇ ਵੀਹ ਆ ਉਹ ਇੱਕੀ ਮਿਲਣਗੀਆਂ।
ਹਾਂ, ਇੱਕੀ ਮਿਲਣਗੀਆਂ।
ਹਾਂ,
ਐਂ ਕਿਵੇਂ ਕਰ ਦੇਣਗੀਆਂ ਕੁਛ ਮੇਰੇ ਨਾਲ ਉਹ? ਮੈਂ ਤਾਂ ਖਾਖਾਂ ਪਾੜ ਕੇ ਥੱਲੇ ਸਿੱਟ ਲੂੰਗੀ ਜੇ ਬੱਸ 'ਚ ਭੀੜ ਹੋਊਗੀ ਤਾਂ। ਤੂੜੀ ਵਾਂਗੂ ਲੱਦੀ ਰਵੇ, ਖਿੱਚ ਲਿਆਉਂ ਬਾਂਹ ਫੜ ਕੇ ਤੇ ਮਾਰੂੰ ਥੱਲੇ।
ਖਿੱਚਣ ਜੋਗੀ ਜਗ੍ਹਾ ਹੋਊਗੀ ਉੱਥੇ?
ਹਾਂ,
ਹਾਂ, ਹੈ ਕਿਤੇ ਜਗ੍ਹਾ ਹੋਊਗੀ?
ਹੋਊਗੀ।
ਗੋਡੇ ਥੱਲੇ ਅਗਲੀਆਂ ਲੈਣਗੀਆਂ ਤੈਨੂੰ। ਹਾਂ, ਦੇਖ ਲਈ। ਔਰ ਮੈਂ ਤਾਂ ਕਹਿੰਦਾ ਲੈ ਲੈਣ ਤਾਂ ਵਧੀਆ ਹੈ।
ਕਿਉਂ ਲੈ ਲੈਣ?
ਆ
ਲੈ ਲੈਣ ਤਾਂ ਵਧੀਆ। ਤੂੰ ਤਾਂ ਤੂੰ ਤਾਂ ਚਾਹੁੰਦਾ ਕਿ ਇਹ ਬਾਹਰ ਵੀ ਕਟੀਜ ਕੇ ਆਵੇ, ਹਨਾ?
ਉਹ ਨਹੀਂ, ਮੈਂ ਤਾਂ ਐਂ ਕਿਹਾ ਵੀ ਉਹ ਮਤਲਬ ਅਮ, ਸੀਟ ਮਿਲ ਜੇ ਤੈਨੂੰ, ਚੰਗੀ ਗੱਲ ਹੈ।
ਮੈਂ ਤਾਂ ਬਾਹਰੋਂ ਜਮਾਂ ਨਹੀਂ ਕਟਿੰਦੀ ਗੀ। ਇੱਕ ਸੁਣ ਅਗਲੀ ਇੱਕ ਸੁਣਾਊ ਤਾਂ ਮੈਂ ਚਾਰ ਸੁਣਾਊ ਉਹਨੂੰ। ਆਹੋ, ਪਹਿਲਾਂ ਮੈਂ ਕਿਸੇ ਨੂੰ ਕੁਛ ਕਹਿੰਦੀ ਨਹੀਂ। ਬੱਸ 'ਚ ਚੜ੍ਹਦੇ ਹੀ ਅਗਰ ਮੈਨੂੰ ਸੀਟ ਮਿਲ ਗਈ ਨਾ, ਮੈਂ ਨਹੀਂ ਸੀਟ ਤੋਂ ਉੱਠਦੀ, ਭਾਵੇਂ ਚਾਹੇ ਕੋਈ ਕੁਛ ਕਰ ਲੇ ਇੱਧਰ ਉੱਧਰ।
ਸੀਟ ਕਿੱਥੇ ਮਿਲੂਗੀ?
ਲੈ ਕੋਈ ਹੋਊ ਮਰੀਅਲ ਜੀ, ਉਹਨੂੰ ਕਹਿ ਦੂੰਗੀ ਮਾੜੀ ਜਿਹੀ ਦੇਰ ਖੜ ਜਾ ਤੂੰ, ਮੈਨੂੰ ਬਹਿ ਜਾਣ ਦੇ, ਮੇਰਾ ਭਾਰਾ ਸਰੀਰ ਹੈ, ਮੈਥੋਂ ਬੈਠਾ ਨਹੀਂ ਜਾਂਦਾ। ਮੁੜ ਕੇ ਆਪੇ ਧੂਕੜੀ ਸੌਂਦੀ ਫਿਰੂਗੀ। ਮੈਂ ਨਹੀਂ ਮੁੜ ਕੇ ਹਟਦੀਗੀ।
ਫੇਰ
ਜਿਹੜੀ ਮੈਨੂੰ ਠਾਊਗੀ, ਮੇਰੇ ਪਿਓ ਦੀ ਰਨ ਨੂੰ ਗੁੱਤੋਂ ਫੜ ਕੇ ਘੜੀਸ ਲੂੰ।
ਫੇਰ ਤਾਂ ਤੂੰ ਪੱਕਾ ਹੀ ਉੱਥੇ ਕੁੱਤਨੀ ਪਟਾਏਂਗੀ। ਲੱਗ ਗਿਆ ਪਤਾ?
ਐਵੇਂ ਗੁੱਤ ਨਹੀਂ ਪਟਾਉਂਗੀ।
ਹਾਂ, ਮੈਨੂੰ ਪਤਾ ਲੱਗ ਗਿਆ।
ਲੱਗ ਗਿਆ ਪਤਾ ਤੈਨੂੰ ਤਾਂ।
ਹਾਂ, ਤੂੰ ਸੋਚਦੀ ਐ ਮੈਂ ਹੀ ਲੜਾਕੀ ਆ, ਤੇਰੇ ਤੋਂ ਸ- ਇੱਕ ਚੜ੍ਹਦੀਆਂ ਐ ਸਾਰੀਆਂ ਅੱਜ ਹੋਣਗੀਆਂ। ਦੇਖ ਲਈ ਤੂੰ ਅੱਜ ਕੀ ਬਣੂਗਾ ਬੱਸਾਂ 'ਚ।
ਚੜ੍ਹਦੀ ਹੋਣੀ।
ਜੇ ਤੂੰ ਬੱਸਾਂ 'ਚੋਂ ਜਿੱਤ ਕੇ ਵਗ ਗਈ, ਫਿਰ ਸਮਝ ਲੈ ਤੂੰ ਨੰਬਰ ਇੱਕ ਤੇ ਐ।
ਮੈਂ ਵਗ ਤਾਂ ਜਾਊਂਗੀ, ਮੈਨੂੰ ਜਾਣ ਨੂੰ ਕੀ ਹੈ, ਜਾ ਕੇ ਵਿਖਾਊਂ ਤੈਨੂੰ ਮੈਂ।
ਚੱਲ ਫਿਰ ਆਉਣਾ, ਕੱਪੜੇ ਕੁੱਪੜੇ ਛੱਡ ਦੇ ਪਰਾਂ ਤੇ ਤੂੰ ਜਾ ਫਿਰ, ਜੇ ਵਗ ਜਾਏਂਗੀ ਤਾਂ ਜਲਦੀ ਹੋ ਜਾ ਤਿਆਰ ਤੇ ਆਪਦਾ ਜਾ।
ਨਾ ਤੂੰ ਮੈਨੂੰ ਇੱਕ ਗੱਲ ਦੱਸ ਬਈ, ਤੈਨੂੰ ਇੰਨੀ ਕੀ ਕਾਹਲੀ ਹੈ ਮੈਨੂੰ ਘਰੋਂ ਕੱਢਣ ਦੀ ਵੀ ਵਗ ਜਾ ਵਗ ਜਾ, ਤੜਕੇ ਦਾ ਉੱਠਿਆ।
ਓਏ ਮੈਂ ਤਾਂ ਤੇਰੇ ਫਾਇਦੇ ਵਾਸਤੇ ਕਰਦਾ ਵੀ ਸਵੇਰੇ ਸਵੇਰੇ ਬੱਸਾਂ ਜਿਹੜੀਆਂ ਉਹ ਖਾ- ਮਿਲ ਜਾਣਗੀਆਂ ਖਾਲੀ।
ਸਵੇਰ ਦਾ ਲੱਗਿਆ ਉੱਠ ਕੇ ਵਗ ਜਾ, ਉੱਠ ਕੇ ਵਗ ਜਾ, ਉੱਠ ਕੇ ਵਗ ਜਾ ਰੱਖੜੀ ਬੰਨਣ। ਕਹਿੰਦਾ ਤੈਨੂੰ ਤਾਂ ਇਹਦੇ ਵਿੱਚ ਕੋਈ ਹੈ ਹੀ ਨਹੀਂ ਇਹਦੇ ਵਿੱਚ ਕੁਛ। ਹੈ ਮੇਰਾ ਮੇਰਾ ਫਾਇਦਾ ਕੀ ਹੈ ਇਹਦੇ ਵਿੱਚ ਦੱਸ?
ਉਹ ਤੈਨੂੰ ਮੈਂ ਤੇਰੇ ਫਾਇਦੇ ਵਾਸਤੇ ਕਹਿਣਾ, ਫਿਰ ਉਹੀ ਗੱਲ ਹੈ। ਚੰਗਾ ਨਾ ਆ ਜਾ, ਮੇਰੇ ਲੇਖੇ ਕੁਛ ਕਰਾ।
ਹੈ ਮੇਰੇ ਲੇਖੇ ਨਾ ਤੂੰ ਜਾਣਾ ਨਹੀਂ ਕਰਨਾ ਨਹੀਂ ਮੇਰੇ ਨਾਲ।
ਹਾ
ਇੱਧਰ ਵੇਖ ਕੇ ਰਾ ਇੱਧਰ ਹੈ ਨਾ ਤੈਨੂੰ ਮੈਂ ਕਿਹੜਾ ਲੈ ਕੇ ਜਾਈ ਜਾਨੀ ਆ, ਤੂੰ ਆਪਦਾ ਘਰੇ ਰਹਿ।
ਚੰਗਾ ਜਾਣਾ ਨਹੀਂ,
ਐਵੇਂ ਇਹ ਵਗ ਜਾ ਵਗ ਜਾ। ਇੱਧਰ ਹੋ, ਮੈਨੂੰ ਕੱਪੜੇ ਲੀੜੇ ਸਾਂਭਣ ਦੇ, ਉਧਰ ਹੋਰ ਇੱਧਰਲੇ ਕਮਰੇ ਵਾਲੇ ਹੋਰ ਚੱਕ ਲਾਂ ਦਵਾ ਦਾ ਪਿੱਛੋਂ ਤੂੰ ਹੋਰ ਐਵੇਂ ਧੂੜ ਦੇ ਵਿੱਚ ਸਾਰੇ ਕੱਪੜੇ ਲੀੜੇ
ਕਰੀ ਜਾ ਚੰਗਾ, ਲੱਗੀ ਰਹਿ ਇੱਥੇ ਘਰ ਦੇ ਕੰਮਾਂ ਨੂੰ, ਫਿਰ ਬੱਸਾਂ ਟਪਾ ਲੇਂਗੀ ਫਿਰ।
ਕਰਦੇ। ਘਰ ਦੇ ਕੰਮ ਤਾਂ ਕਰਨੇ ਹੀ ਹੁੰਦੇ ਆ। ਕੋਈ ਚੀਜ਼ ਜਿੱਥੇ ਪਈ ਹੁੰਦੀ ਉੱਥੇ ਸਿੱਟੀ ਰੱਖਦਾ। ਐ ਨਹੀਂ ਭਾਈ ਮੈਂ ਇੱਧਰ ਉੱਧਰ ਧਰ ਦਿਆਂ ਇਹਨੂੰ। ਦੱਸ ਤਿਆਰ ਤਾਂ ਮੈਂ ਹੋ ਗਈ ਫਟਾਫਟ, ਕੱਪੜੇ ਤਾਂ ਚੱਲ ਗਰਮੀ ਦੇ ਵਿੱਚ ਆਹੀ ਵਧੀਆ ਤੇ ਸੋਹਣੀ ਜਿਹੀ ਗੋਟੇ ਵਾਲੀ ਚੁੰਨੀ ਲੈ ਲਾਂ, ਪੇਕਿਆਂ ਤੇ ਜਾਨੀ ਆ ਭਾਈ। ਪੈਰਾਂ 'ਚ ਪਾ ਲਾਂ ਜੁੱਤੀ, ਕੰਮ ਦੇ ਵਿੱਚ ਪਤਾ ਵੀ ਨਹੀਂ ਲੱਗਦਾ ਦਵਾ ਦਵ। ਹਜੇ ਤਾਂ ਭੀੜ ਬਾਹਲੀ ਹੋਊਗੀ, ਵੈਸੇ ਤਾਂ ਮੈਨੂੰ ਛੇਤੀ ਨਿਕਲਣਾ ਚਾਹੀਦਾ ਸੀਗਾ। ਨਵੀਂ ਜੁੱਤੀ ਹੈ ਨਾ। ਚੰਗਾ ਮੈਂ ਜਾਨੀ ਆ, ਤੇ ਘਰ ਦਾ ਧਿਆਨ ਰੱਖੀ, ਪਿੱਛੋਂ ਸਾਰੀਆਂ ਚੀਜ਼ਾਂ ਖੰਡਾ ਫੰਡਾ ਨਾ ਦੇਈ। ਮੈਂ ਤਾਂ ਹੁਣ ਸਾਰਾ ਕੁਝ ਸਾਂਭ ਕੇ ਹਟੀ ਆ, ਕੱਪੜਾ ਲੀੜਾ। ਚੰਗਾ
ਆ ਘਰ ਨੂੰ ਇੱਥੇ ਚੋਰ ਚੱਕ ਕੇ ਲੈ ਜਾਂਦੇ ਐ।
ਚੋਰ ਦੀ ਗੱਲ ਨਹੀਂ ਹੈਗੀ, ਮੈਂ ਤੇਰੀਆਂ ਕਰਤੂਤਾਂ ਜਾਣਦੀ ਆ। ਤੂੰ ਤਾਂ ਮੈਨੂੰ ਤਾਂ ਸਵੇਰ ਦਾ ਲੱਗਿਆ ਵਗ ਜਾ ਵਗ ਜਾ ਵਗ ਜਾ। ਤੂੰ ਹੁਣ ਪਤਾ ਨਹੀਂ ਇੱਥੇ ਖਾੜਾ ਲਾ ਕੇ ਨਾ ਬਹਿ ਜੀ, ਮੈਂ ਤੈਨੂੰ ਦੱਸਾਂ। ਦਸ ਕੁ ਮਲੰਗ ਇਕੱਠੇ ਕਰਕੇ ਬਿਠਾ ਲੇਗਾ ਕਿ ਘਰ ਵਾਲੀ ਤਾਂ ਮੇਰੀ ਗਈ ਹੋਈ ਹੈ ਭਾਈ, ਉਹ ਦੋ ਦਿਨ ਉਹ ਤਾਂ ਆਉਂਦੀ ਨਹੀਂ ਹੁਣ ਆਪਦੇ ਪੇਕਿਆਂ ਤੋਂ, ਤੇ ਆ ਜਾਓ ਬਸ, ਠੀਕ ਹੈ ਨਾ?
ਉਹ ਤੂੰ ਜਾ, ਐਵੇਂ ਰੌਲਾ ਕਰਦੀ ਐ।
ਇੱਕ ਜੀ ਕਰਦਾ ਤੈਨੂੰ ਮੈਂ ਨਾਲੇ ਲੈ ਜਾ, ਤੂੰ ਘਰੇ ਛੱਡਣ ਦੇ ਭਾਗਾਂ ਦਾ ਨਹੀਂ ਹੈਗਾ ਵੈਸੇ।
ਕਿਉਂ?
ਕਿਉਂਕਿ ਸਾਰਾ ਕੁਝ ਸਮਾਰ ਕੇ ਜਾਂਦੀ ਪਈ ਆ ਤੂੰ ਰਸੋਈ ਨੂੰ, ਤਾਂ ਇੱਥੇ ਸਾਰਾ ਕੁਝ ਭਾਂਡੇ ਟਿੰਡੇ ਸੜਾ ਸੜਾ ਕੇ ਛਿੰਕ ਭਰ ਕੇ ਸਿੱਟ ਦੇਂਗਾ, ਠੀਕ ਹੈ? ਪਿੱਛੋਂ ਤੂੰ ਇੱਥੇ ਵੀਹ ਪੱਚੀ ਲੰਗੌੜ ਬੁਲਾਈ ਖੜਾ ਹੋਵੇਂਗਾ, ਆ ਜਾਓ ਭਾਈ ਆ ਜਾਓ ਭਾਈ ਆ ਜਾਓ।
ਤੇਰੇ ਤਾਂ ਆਹ ਵਹਿਮ ਰਹਿੰਦਾ ਹਰ ਟਾਈਮ ਬਸ, ਲੰਗੌੜ ਬੁਲਾਊਗਾ, ਫਲਾਣਾ ਬੁਲਾਊਗਾ, ਢਿਮਕਾ ਹੈ।
ਹਰ ਟਾਈਮ।
ਉਹ ਭਾਂਡੇ ਭੁੰਡੇ ਤੂੰ ਹੁਣ ਸਾਫ਼ ਕਰਤੇ ਬਸ ਠੀਕ ਹੈ। ਹੁਣ ਮੈਂ ਇਹਨਾਂ ਦੀ ਕੀ ਕਰਨਾ? ਹੁਣ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਊਗੀ ਤਾਂ ਫਿਰ ਤਾਂ ਮੈਂ ਵਰਤੂੰਗਾ ਹੀ, ਹੋਰ ਨਾ ਵਰਤੂੰਗਾ।
ਤੇ ਫਿਰ ਮਾਂਜ ਕੇ ਧਰਦੀ ਤੂੰ, ਮਾਂਜ ਕੇ ਵੀ ਤਾਂ ਨਹੀਂ ਧਰਦਾ, ਦਸ ਦਸ ਦਿਨ ਲਿਬੜੇ ਪਏ ਸਿੱਟੇ ਰਹਿੰਦੇ ਆ। ਆ ਕੇ ਸਾਰੀ ਰਸੋਈ ਮੈਨੂੰ ਸੰਭਾਲਣੀ ਪੈਂਦੀ ਹੈ। ਕੋਈ ਕੱਪੜਾ ਲੀੜਾ ਤੂੰ ਕਿੱਥੇ ਸਿੱਟਿਆ ਹੁੰਦਾ, ਕੋਈ ਕਿੱਥੇ ਸਿੱਟਿਆ ਹੁੰਦਾ। ਚੱਲ ਉੱਠ ਖੜ ਆ ਜਾ, ਮੈਂ ਤਾਂ ਤੈਨੂੰ ਨਾਲ ਹੀ ਲੈ ਚੱਲਦੀ ਆ ਘਰ ਨੂੰ, ਤੂੰ ਇੱਥੇ ਬਣਾ ਕੇ ਰੱਖੇਂਗਾ ਕਬਾੜ ਖਾਨਾ।
ਨਾਲ ਲੈ ਜਾਨੀ ਐ ਫਿਰ ਚੱਲ ਨਾਲ ਨਾਲ ਚੱਲਦੇ ਆ, ਆਪਾਂ ਨੂੰ ਕੀ ਹੈ। ਹੈਂ
ਪਰ ਨਾਲ ਲੈ ਗਈ ਉੱਥੇ ਤਾਂ ਇਹਨੇ ਕਲੇਸ਼ ਪਾਉਣਾ।
ਹਾਂ ਹੈਂ
ਤੂੰ ਮੇਰੀ ਗੱਲ ਸੁਣ, ਤੂੰ ਬਹਿ ਜਾ।
ਮੈਂ ਤਿਆਰ ਆ, ਮੈਂ ਕੀ ਮੈਂ ਜੁੱਤੀ ਪਾਉਣੀ ਆ ਬਸ ਮੈਂ। ਹਾਂ ਇੱਕ ਦੋ ਸੂਟ ਪਾ ਲੈਣਾ।
ਨਹੀਂ ਰਹਿਣ ਦੇ,
ਮੈਂ ਤਾਂ ਕਹਿੰਦਾ ਉਸੇ ਹਫਤਾ ਰਹਿ ਕੇ ਆਈਏ।
ਹਫਤਾ?
ਹੋਰ।
ਤੂੰ ਤਾਂ ਹਫਤੇ ਦੀ ਗੱਲ ਕਰਦਾ, ਮੈਂ ਤਾਂ ਤੈਨੂੰ ਇੱਕ ਦਿਨ ਨਾ ਵਾੜਾਂ ਉੱਥੇ। ਤੂੰ ਤਾਂ ਅਗਲਿਆਂ ਦਾ ਕੱਢ ਦਿੰਦਾ ਜਲੂਸ ਅੱਧੇ ਦਿਨ ਚ ਵੀ।
ਆਹੋ, ਕੱਢ ਦੇਣਾ ਜਲੂਸ। ਕਿਉਂ, ਮੈਂ ਉਹਨਾਂ ਨੂੰ ਕੀ ਕਹਿਤਾ ਹੁਣ?
ਹਾਂ,
ਸਹੁਰੇ ਯਾਰ ਬੰਦਾ ਜਾਂਦਾ ਹੀ ਹੈ।
ਸਹੁਰੇ ਬੰਦਾ।
ਹੈ ਰੱਖੜੀਆਂ ਬਣਾਉਣ ਆਪ ਤੁਰੀ ਜਾਂਦੀ ਹੈ ਤੇ ਮੈਨੂੰ ਤੂੰ ਘਰੇ ਰਹਿ ਨਾ ਘਰੇ ਰਹਿਣ ਦਿੰਦੀ ਹੈ। ਹੈ ਆਖੇ ਤੂੰ ਤਾਂ ਘਰ ਦਾ ਖੇਜ ਉਹ ਹੀ ਬਣਾ ਦੇਗਾ, ਖਾੜੇ ਬਣਾ ਦੇਗਾ ਤੂੰ ਤਾਂ।
ਨਹੀਂ ਨਹੀਂ, ਤੂੰ ਬਹਿ ਜਾ, ਤੂੰ ਰਹਿਣ ਹੀ ਦੇ ਜਾਣ ਨੂੰ, ਮੈਂ ਤਾਂ ਆਪ ਹੀ ਵਗ ਜੂੰਗੀ।
ਹੈ
ਮੈਂ ਤਾਂ ਕੱਲ ਨੂੰ ਆ ਜੂੰਗੀ ਸਵੇਰੇ ਵਾਲੀ ਬੱਸ ਨੂੰ ਅੱਠ ਵਜੇ ਨੂੰ। ਤੂੰ ਤਾਂ ਅਗਲਿਆਂ ਦਾ ਉੱਥੇ ਜਲੂਸ ਕੱਢ ਦਿੰਦਾ ਇੱਕ ਦਿਨ ਦੇ ਵਿੱਚ, ਅਗਲਿਆਂ ਦੇ ਨਾਲ ਲੜਾਈਆਂ, ਦਾਰੂ ਦੱਪੇ। ਜੇ ਤੈਨੂੰ ਮਾੜਾ ਮੋਟਾ ਕੁਛ ਲਿਆ ਕੇ ਨਾ ਦੇਣ ਤੇ ਤਾਂ ਤੂੰ ਕਲੇਸ਼ ਪਾ ਲੈਨਾ ਹੈਂ। ਤੂੰ ਕਹਿ ਦੇਣਾ ਕਿਹੋ ਜਿਹੇ ਮਲੰਗ ਸਹੁਰੇ ਐ, ਬੇਇੱਜ਼ਤੀ ਕਰਦਾ ਉਹਨਾਂ ਦੀ ਅੱਗਰੀ ਦੀ। ਤੇਰੇ ਅੱਗੇ ਕੁਛ ਵੀ ਧਰ ਦੇਣ ਤੈਨੂੰ ਪਸੰਦ ਨਹੀਂ ਆਉਂਦਾ। ਮੀਟ ਤਾਂ ਵਿਚਾਰੇ ਲਿਆ ਕੇ ਦਿੰਦੇ ਆ, ਬੋਤਲਾਂ ਤਾਂ ਲਿਆ ਕੇ ਦਿੰਦੇ ਆ, ਮੁਰਗੇ ਤਾਂ ਲਿਆ ਲਿਆ ਕੇ ਦਿੰਦੇ ਆ, ਫੇਰ ਵੀ ਕਹੀ ਜਾਊਗਾ ਨਾ ਭੁਜੀਆ ਨਹੀਂ ਆਇਆ, ਨਾ ਬਿਸਕੁਟ ਨਹੀਂ ਆਏ, ਨਾ ਦਾਰੂ ਦੇਸੀ ਨਹੀਂ ਹੈਗੀ, ਨਾ ਦਾਰੂ ਅੰਗਰੇਜ਼ੀ ਨਹੀਂ ਹੈਗੀ। ਤੂੰ ਤਾਂ ਐਵੇਂ ਬੋਲੀ ਜਾਂਦਾ ਹੁੰਨਾ। ਅਗਲੇ ਫਿਰ ਤੈਨੂੰ ਪਤਾ ਨਾਲ ਨਾਲ ਮੇਰੇ ਮੈਨੂੰ ਤਾਂ ਅਗਲੇ ਲੜਨ ਹੀ ਲੜਨਗੇ, ਕਹਿਣਗੇ ਇਹਨੂੰ ਘਰੇ ਛੱਡ ਕੇ ਆਇਆ ਕਰ ਮਲੰਗ ਨੂੰ।
ਬੋਲੀ ਆ ਬੋਲੀ ਆ ਮੇਰੇ ਸਹੁਰੇ ਦੀ ਐ ਜਿਵੇਂ ਚਾਬੀ ਦੇ ਕੇ ਛੱਡੀ ਹੁੰਦੀ ਹੈ, ਫਿਰ ਇੱਕ ਵਾਰੀ ਸ਼ੁਰੂ ਹੋ ਜਾਂਦੀ ਹੈ, ਲੱਗੀ ਰਹਿੰਦੀ ਹੈ।
ਲੱਗੀ ਰਹਿੰਦੀ।
ਹਾਂ।
ਤੂੰ ਤਾਂ ਜਾਣ ਨੂੰ ਬਥੇਰਾ ਤਿਆਰ ਹੈ, ਪਰ ਮੈਂ ਲੈ ਕੇ ਨਹੀਂ ਜਾਂਦੀ।
ਓਏ ਫਿਰ ਸਹੁਰੇ ਬੰਦਾ ਜਾਂਦਾ ਹੈ, ਹੁਣ ਉੱਥੇ ਇੰਜੋਏ ਕਰਨ ਹੀ ਜਾਂਦਾ, ਖਾਣ ਪੀਣ ਹੀ ਜਾਂਦਾ, ਹੋਰ ਉੱਥੇ ਦੱਸ ਕੀ ਉੱਥੇ ਥੋੜੇ ਖੇਤ 'ਚ ਕੰਮ ਕਰਾ ਦਿਆਂ ਤੁਹਾਨੂੰ?
ਸਹੁਰੇ ਖੇਤ 'ਚ ਕੰਮ ਕਰਾ ਦਿਆਂ।
ਹੈ
ਉਹਨਾਂ ਦੀ ਦਾਰੂ ਪੀ ਕੇ ਤੂੰ ਉਹਨਾਂ ਨੂੰ ਹੀ ਗਾਲਾਂ ਕੱਢਦਾ ਫਿਰ।
ਗਾਲਾਂ ਕੱਢਦਾ ਸਾਲੇ, ਗਾਲਾਂ ਖਾਣ ਦੇ ਭਾਗਾਂ ਦੇ ਐ।
ਕਿਉਂ ਨਾ ਤੇਰੀ ਕੀ ਉਹਨਾਂ ਨੇ ਮੱਝ ਖੋਲ ਲਈ ਗਾ- ਗਾਲਾਂ ਖਾਣ ਦੇ ਭਾਗਾਂ ਦੇ?
ਹਾਂ ਉਹ ਠੇਕੇ ਤੇ ਜਾਵਾਂਗੇ, ਅੱਜ ਹੀ ਜਾ ਕੇ ਬਟੂਆ ਕੱਢੀ, ਮੈਂ ਬਟੂਆ ਭੁੱਲਿਆ, ਪੈਸੇ ਦੇਈਂ ਕਿਰਾ। ਉਹਦੇ ਬੱਕਰ ਮੁਰਗਾ ਲੈਣ ਜਾਵਾਂਗੇ, ਉਹਦੇ ਅੱਜ ਹੀ ਜਾ ਮੈਂ ਥੋੜਾ ਬਟੂਆ ਭੁੱਲਿਆ ਆ, ਦੇਈਂ ਕਿਰਾ ਪੈਸੇ। ਮੇਰੇ ਤੇ ਮਸ਼ੀਨ ਲੱਗੀ ਹੋਈ ਹੈ।
ਦੇ ਕੇ ਨਾ ਤੂੰ ਹੀ ਉਹਨਾਂ ਦੇ ਘਰੇ ਬੋਰੀਆਂ ਸਿੱਟ ਕੇ ਆਉਣਾ ਕਣਕ ਦੀਆਂ।
ਹਾਂ, ਜਿੰਨੇ ਚਾਲਬਾਜ਼ ਤੇਰੇ ਭਰਾ ਮੈਂ ਤਾਂ ਦੇਖੇ ਨਹੀਂ ਇਹ। ਫੇਰ ਵੀ ਮੈਂ ਸੋਚਾਂ ਵੀ ਚੱਲ ਕੋਈ ਗੱਲ ਨਹੀਂ ਯਾਰ, ਉੱਥੇ ਨਜ਼ਾਰੇ ਲੈਨੇ ਆ, ਚੱਲ ਕੋਈ ਗੱਲ ਨਹੀਂ, ਦੋ ਦਿਨ ਨਜ਼ਾਰੇ ਲੈ ਕੇ ਆ ਜਾਂਗੇ, ਚੱਲ ਕੋਈ ਗੱਲ ਨਹੀਂ, ਫੇਰ ਕੀ ਹੈ।
ਬਸ ਬਸ ਰਹਿਣ ਦੇ। ਨਹੀਂ ਨਹੀਂ, ਮੈਂ ਤਾਂ ਭਾਈ ਮੈਂ ਤਾਂ ਲੈ ਕੇ ਨਹੀਂ ਜਾਂਦੀ ਤੈਨੂੰ, ਆਪਦੇ ਘਰੇ ਰਹਿ ਇੱਥੇ ਤੇ ਘਰ ਦਾ ਨ- ਧਿਆਨ ਰੱਖੀ। ਜੇ ਕਿਸੇ ਨੂੰ ਬੁਲਾ ਲਿਆ ਕਰ ਲਿਆ ਤਾਂ ਮੈਥੋਂ ਬੁਰਾ ਨਹੀਂ ਹੋਊਗਾ, ਠੀਕ ਹੈ ਨਾ? ਮੈਂ ਫੋਨ ਕਰਕੇ ਪੁੱਛੂੰ ਤੈਨੂੰ। ਤੇ ਰਸੋਈ ਦੇ ਵਿੱਚ ਨਾ ਵੜ ਜੀ, ਠੀਕ ਹੈ?
ਰਸੋਈ 'ਚ ਹੋਰ ਕਿੱਥੇ ਕਿੱਥੇ ਜਾਵਾਂ?
ਕਿੱਥੇ ਜਾਵੇਂ ਕੀ ਤੂੰ
ਹੈਂ, ਖਾਊਂ ਪੀਊਂਗਾ ਕਿੱਥੇ ਦੱਸ ਮੈਂ, ਰਸੋਈ 'ਚ ਨਾ ਜਾਊਂਗਾ ਤਾਂ?
ਰਸੋਈ 'ਚ ਕੀ ਤੂੰ ਆ, ਕੋਈ ਨਹੀਂ ਕਿਸੇ ਦੇ ਘਰੇ ਵਗ ਜੀ, ਉੱਥੇ ਮਾੜਾ ਮੋਟਾ ਕੋਈ ਖਾ ਪੀ ਆਈ, ਬਹਾਨੇ ਨਾਲ ਵਗ ਜੀ। ਨਾ ਤੂੰ ਸਾਰਾ ਦਿਨ ਸੱਦੀ ਰੱਖਦਾ ਉਹਨਾਂ ਨੂੰ, ਬੁਲਾਈ ਰੱਖਦਾ, ਤੇ ਤੂੰ ਨਾ ਜਾਵੇਂਗਾ? ਤਾਲਾ ਲਾ ਕੇ ਵਗ ਜੀ। ਨਹੀਂ ਤਾਂ ਐਂ ਕਰ, ਮੈਂ ਨਾ ਤੈਨੂੰ ਇੱਕ ਕਮਰਾ ਦੇ ਜਾਨੀ ਆ, ਦੂਜਿਆਂ ਨੂੰ ਲਾ ਜਾਨੀ ਆ ਜਿੰਦਾ, ਤੂੰ ਬਸ ਉਹਦੇ 'ਚ ਹੀ ਰਹਿ।
ਫਿਰ ਮੇਰੇ ਸਹੁਰੇ ਦੇ ਏਦੂ ਵਧੀਆ ਤੂੰ ਮੈਨੂੰ ਹੀ ਜਿੰਦਾ ਲਾ ਜਾ।
ਚੰਗਾ ਮੈਂ ਜਾਨੀ ਆ, ਮੇਰੀ ਬੱਸ ਲੰਘ ਜੂਗੀ, ਤੇਰੇ ਅਸਲੇ ਮਸਲੇ 'ਚ ਹੀ ਰਹੂੰਗੀ ਮੈਂ ਤਾਂ।
ਉਹ ਜਾ ਵਗ ਜਾ। ਹਾਂ, ਵਧੀਆ, ਕਲੇਸ਼ ਤੋਂ ਕੁਛ ਚਿਰ ਤਾਂ ਪੈਂਡਾ ਛੁੱਟੂਗਾ।
ਹਾਂ ਵੇਖ, ਕਲੇਸ਼ ਤੋਂ ਤੂੰ ਘੱਟ ਐ।
ਉਹ ਚੰਗਾ ਜਾ ਜਾ।
ਜਾ, ਮੇਰਾ ਦਿਮਾਗ ਨਾ ਖਰਾਬ ਕਰ, ਮੈਨੂੰ ਉਹਦਾ ਤਿਉਹਾਰ ਦਾ ਦਿਨ ਹੈ ਤੇ ਮੈਨੂੰ ਜਾਣ ਦੇ ਆਪਦਾ। ਤੇ ਘਰੇ ਸਾਫ ਸੁਥਰਾ ਰੱਖੀ, ਸਫਾਈ ਰੱਖੀ ਘਰ ਦੀ, ਮੇਰੇ ਆਂਦਿਆਂ ਨੂੰ ਘਰ ਚਕਾਚਕ ਹੋਣਾ ਚਾਹੀਦਾ ਹੈ। ਠੀਕ ਹੈ, ਧਿਆਨ ਰੱਖੀ ਆਪਦਾ।
ਤੇ ਉਹ ਹਾਂ, ਉਹ ਰੱਖੜੀਆਂ ਲੈ ਲਈਆਂ ਕਿ?
ਔਰ ਰੱਖੜੀਆਂ ਤਾਂ ਮੈਂ ਜਾਂਦੀ ਜਾਂਦੀ ਬਾਜ਼ਾਰ ਚੋਂ ਲੈ ਲੂੰਗੀ। ਆਹੋ।
ਹਾਂ, ਉਹ ਦਸ ਦਸ ਰੁਪਈਏ ਦੀਆਂ ਆਉਂਦੀਆਂ, ਜਿੱਥੋਂ ਮਰਜ਼ੀ ਲੈ ਲਓ।
ਕਿੰਨੇ ਕਿੰਨੇ ਵਾਲੀਆਂ?
ਦਸ ਦਸ ਰੁਪਏ ਦੀਆਂ ਆਉਂਦੀਆਂ ਰੱਖੜੀਆਂ, ਹੋਰ ਇੱਥੇ ਕੀ ਆ, ਦੋ ਇੱਕ ਦਿਨ ਬੰਨਣੀਆਂ ਹੁੰਦੀਆਂ।
ਨਾ ਦਸ ਦਸ ਰੁਪਈਆਂ ਦੀਆਂ ਤੂੰ ਮੇਰੀ ਬੇਇੱਜ਼ਤੀ ਕਰਵਾਏਂਗਾ? ਦਸ ਦਸ ਰੁਪਈਆਂ ਦੀ ਰੱਖੜੀ ਲੈ ਲਈ, ਉੱਥੇ ਪੇਕੇ ਲੈ ਕੇ ਬਾਗੀ ਨਾ ਦਸ ਦਸ ਦੀਆਂ ਰੱਖੜੀਆਂ, ਮੇਰੀ ਭਰਜਾਈ ਨੇ ਤਾਂ ਚੱਕ ਕੇ ਸਾਰੇ ਘਰਾਂ 'ਚ ਤੁਰੀ ਫਿਰੂਗੀ, ਵੇਖ ਦਸ ਦਸ ਰੁਪਈਆਂ ਦੀਆਂ ਰੱਖੜੀਆਂ ਲਿਆਈ, ਅਸੀਂ ਦਸ ਦਸ ਰੁਪਈਆਂ ਦੀਆਂ ਰੱਖੜੀਆਂ ਲਿਆਈ ਹੈ। ਮੈਂ ਉੱਥੇ ਬੇਇੱਜ਼ਤੀ ਕਰਾਉਣੀ ਹੈ? ਤੂੰ ਤਾਂ ਹੈਗਾ ਹੈ ਜਾਂ ਨਾਲ ਮੇਰੀ ਹੋਰ ਬੇਇੱਜ਼ਤੀ ਕਰਵਾ ਦੇ।
ਆ ਠੀਕ ਆ ਵੀ ਹਾਂ, ਅਮੀਰ ਬੰਦੇ ਨੂੰ ਵਿਆਹੀ ਹੋਈ ਆ ਤੂੰ, ਦਸ ਰੁਪਏ ਦੀ ਕਾਹਨੂੰ ਲਿਜਾਨੀ ਆ ਤੂੰ ਰੱਖੜੀਆਂ ਹੈ?
ਅਮੀਰ ਬੰਦੇ।
ਓਏ ਇੱਕ ਦਿਨ ਬੰਨਣੀਆਂ ਹੁੰਦੀਆਂ ਨੇ, ਦੱਸ ਤੇ ਕੀ ਉਹ ਮੁੜ ਕੇ ਉਹ ਕਿਸੇ ਕੰਮ ਦੀਆਂ, ਲੈਣਾ ਦੇਣਾ ਦਸ ਰੁਪਏ ਨੂੰ ਕੀ ਹੈ? ਚੰਗਾ ਲੈ ਆਨੇ ਕੱਢਦੀਆਂ, ਲੈ ਜੀ ਮੇਰੇ ਲੇਖੇ ਤੇ ਤਿੰਨ ਸੌ ਰੁਪਏ ਦੀ ਲੈ ਜੀ, ਲੈ ਜੀ ਤਿੰਨ ਸੌ ਰੁਪਏ ਵਾਲੀ ਰੱਖੜੀ।
ਹਾਂ, ਫਜ਼ੂਲ ਖਰਚੀ ਵਾਲਾ ਵੱਲ ਸਿਖਾ ਦੇ ਮੈਨੂੰ, ਆਪ ਤਾਂ ਤੂੰ ਕਰਦਾ ਹੀ ਕਰਦਾ ਹੈ, ਨਾਲ ਮੈਨੂੰ ਹੋਰ ਕਹਿੰਦਾ ਤਿੰਨ ਤਿੰਨ ਸੌ ਰੁਪਈਆਂ ਦੀਆਂ ਲੈ ਜੀ ਰੱਖੜੀਆਂ।
ਓਏ ਤੂੰ ਤਾਂ ਕਿਸੇ ਪਾਸੇ ਮਾਨ ਨਹੀਂ ਹੈਗੀ ਨਾ, ਦਸ ਰੁਪਏ ਵਾਲੇ ਪਾਸੇ ਕਹਿਣਾ ਤਾਂ ਉਹ ਕਹਿੰਦੀ ਉਹ ਵੀ ਨਹੀਂ ਮੈਂ, ਤੂੰ ਤਾਂ ਐਂ ਕਰ ਮੇਰੀ ਬੇਇੱਜ਼ਤੀ ਕਰਾਉਣਾ ਚਾਹੁੰਦਾ ਹੈ।
ਘਰ ਨੂੰ ਘਾਟਾ ਪਾਉਣ ਵਾਲਾ।
ਜੇ ਤੇ ਘਰ ਨੂੰ ਘਾਟਾ ਫਿਰ ਆਪ ਹੀ ਤੂੰ ਨਾ ਤੂੰ ਹੁਣ ਤਿੰਨ ਸੌ ਰੁਪਏ ਦੀ ਲੈ ਜਾਨੀ ਹੈ, ਨਾ ਤੂੰ ਦਸ ਰੁਪਏ ਲੈ ਜਾਨੀ ਹੈ।
ਮੈਂ ਠੀਕ ਠੀਕ ਰੱਖੜੀ ਲੈ ਕੇ ਜਾਊਂਗੀ ਨਾ ਵਿੱਚ ਵਿਚਾਲੇ ਜੇ ਵਾਲੀ। ਆਹੋ।
ਉਹ ਕੰਜਰ ਦੇ ਨੇ ਕੁਝ ਦੇਣਾ ਤਾਂ ਹੈ ਨਹੀਂ।
ਨਾ ਮੈਂ ਉੱਥੇ ਲੈ ਲੈਣ ਜਾਨੀ ਆ, ਦੇਣਗੀਆਂ ਜਿਹੋ ਜਿਹਾ ਦੇ ਦੇਣਗੀਆਂ। ਆਹੋ, ਤੈਨੂੰ ਬੜਾ ਇੱਥੇ ਅਮ,
ਆ ਦੇਣ ਦੇ ਭਾਗਾਂ ਦੀ ਹੈ ਵੀ ਹੈ ਨਹੀਂ ਤੂੰ।
ਨਾ ਭਾਗਾਂ ਨੂੰ ਕੀ, ਮੇਰੇ ਇੱਥੇ ਮਾੜੇ ਭਾਗ ਐ? ਮੇਰੇ ਤਾਂ ਬਥੇਰੇ ਚੰਗੇ ਭਾਗ ਐ।
ਉਹ ਭਾਬੀਆਂ ਨਾਲ ਆਡੇ ਲਾਈ ਰੱਖਦੀ ਐ, ਉਹ ਤਾਂ ਵਧੀਆ ਹੈ ਵੀ ਨਾ ਹੀ ਆਵੇ, ਉਹ ਤਾਂ ਕਹਿੰਦੀ ਐ ਵੀ ਵਧੀਆ ਨਾ ਹੀ ਆਵੇ।
ਆਡੇ ਲਾਈ ਰੱਖਦੀ ਐ। ਨਹੀਂ ਆ। ਕਿਉਂ ਨਾ ਆਵੇ? ਅਗਲੀਆਂ ਨੇ ਫੋਨ ਕੀਤਾ ਸੀ ਤਾਂ ਹੀ ਜਾਂਦੀ ਪਈ ਆ, ਐਵੇਂ ਨਹੀਂ ਮੈਂ ਜਾਂਦੀ ਸੀਗੀ।
ਉਹ ਤਾਂ ਫਿਰ ਉਹਨਾਂ ਨੂੰ ਕਰਨਾ ਪੈਂਦਾ ਹੈ, ਹਾਂ ਉਹ ਹੁਣ ਵਿਚਾਰੀਆਂ ਕੀ ਕਰਨਾ।
ਪਰ ਗੱਲ ਤਾਂ ਤੇਰੀ ਠੀਕ ਹੈ, ਜਾਊਂਗੀ ਤੇ ਵਿੱਚ ਵਿਚਾਲੇ ਵਾਲੀ ਰੱਖੜੀ ਲੈ ਜੂੰਗੀ ਮੈਂ, ਠੀਕ ਹੈ। ਨਾਲ ਲੱਡੂ ਲੈ ਕੇ ਜਾਵਾਂ ਕਿ ਬਰਫੀ ਲੈ ਕੇ ਜਾਵਾਂ? ਮਠਿਆਈ ਤਾਂ ਚਾਹੀਦੀ ਹੈ ਨਾਲ, ਜਦੋਂ ਮੈਂ ਬ- ਰੱਖੜੀ ਬੰਨੂੰਗੀ ਤੇ ਟਿੱਕਾ ਟੁੱਕਾ ਲਾ ਕੇ ਤੇ ਉਹ ਆਪਣੇ ਮੂੰਹ 'ਚ ਬਰਫੀ ਪਾਉਂਗੀ ਜਾਂ ਲੱਡੂ ਪਾਊਂ, ਕੀ ਲੈ ਕੇ ਜਾਵਾਂ ਇਹ ਹੋਰ ਦੱਸ।
ਲੱਡੂ ਲੈ ਜਾ ਫਿਰ, ਲੈ ਲੱਡੂ ਲੈ ਜਾ, ਸ਼ਗਨ ਦੇ ਤਾਂ ਲੱਡੂ ਹੀ ਮੰਨੇ ਜਾਂਦੇ ਹੁੰਦੇ ਇੱਕ ਤਰ੍ਹਾਂ ਦੇ, ਵਧੀਆ ਖੁਸ਼ੀ ਦੇ ਮੌਕੇ ਤੇ ਲੱਡੂ ਲੈ ਜਾ।
ਨਾ ਲੱਡੂ ਲੈ ਜਾ, ਤੂੰ ਮੇਰੀ ਬੇਇੱਜ਼ਤੀ ਕਰਵਾਏ ਕਰਵਾਏਗਾ ਮੇਰੀਆਂ ਭਾਬੀਆਂ ਤੋਂ। ਪਹਿਲਾਂ ਤਾਂ ਕਹਿੰਦਾ ਰੱਖੇ ਰੱਖੜੀ ਲੈ ਜਾ ਦਸ ਰੁਪਈਆਂ ਦੀ, ਹੈਂ, ਫੇਰ ਕਹਿੰਦਾ ਹੁਣ ਲੱਡੂ ਲੈ ਜਾ। ਐ ਨਾ ਕਹੀਂ ਭਾਈ ਬਰਫੀ ਲੈ ਜਾ, ਲੱਡੂ ਲੈ ਜਾ।
ਉਹ ਫਿਰ ਬਰਫੀ ਲੈ ਜਾ, ਬਰਫੀ ਲੈ ਜਾ। ਫਿਰ ਪੁੱਛਦੀ ਕਾਹਤੋਂ ਐ ਜੇ ਤੂੰ ਆਪਦੀ ਕਰਨੀ ਐ ਤਾਂ? ਮੈਂ
ਬਰਫੀ ਦਾ ਡੱਬਾ ਬਾਲਾ ਮਹਿੰਗਾ ਪਊਗਾ ਖਰੇ। ਹਾਂ,
ਮਹਿੰਗਾ ਤਾਂ ਪਊਗਾ ਹੀ, ਉਹ ਕਾਜੂ ਕਤਰੀ ਵਾਲੀ ਲੈ ਜਾ, ਪੰਦਰਾਂ ਸੌ ਰੁਪਏ ਦਾ ਆਉਂਦਾ ਡੱਬਾ। ਹੋਰ ਹਾਂ,
ਕਾਜੂ ਕਤਲੀ? ਤੂੰ ਤਾਂ ਜਾੜ ਕੇ ਹਟੇਂਗਾ, ਤੂੰ ਨਹੀਂ ਹਟਦਾਗਾ। ਹੁਣ ਕਹਿੰਦਾ ਕਾਜੂ ਕਤਲੀ ਲੈ ਜਾ, ਐ ਨਹੀਂ ਕਹਿੰਦਾ ਕਿ ਭਾਈ ਵਿੱਚ ਵਿਚਾਲੇ ਵਾਲੀ ਲੈ ਜੀ ਕੋਈ ਚੀਜ਼, ਹੈਂ।
ਕਿਸੇ ਪਾਸੇ ਮਾਰਨੀ ਕਿ ਮੇਰੇ ਸਹੁਰੇ ਦੇ ਦੀਏ।
ਪੇਕਿਆਂ ਵਾਲੇ ਪਾਸੇ ਮੈਨੂੰ ਪਤਾ ਹੈ ਮੇਰੇ ਪੇਕਿਆਂ ਦਾ। ਆਹੋ,
ਪੇਕਿਆਂ ਦਾ ਪਤਾ ਫਿਰ ਆਪਦੇ ਹਿਸਾਬ ਨਾਲ, ਮੈਨੂੰ ਪੁੱਛਦੀ ਕਾਹਤੋਂ ਆ ਤੂੰ?
ਪੁੱਛਦੀ ਕਾਹਤੋਂ ਐ? ਐ ਨਹੀਂ ਕਹਿੰਦਾ ਭਾਈ ਕੋਈ ਬਰਫੀ ਲੈ ਜੀ, ਵਿੱਚ ਵਿਚਾਲੇ ਵਾਲੀ ਬਰਫੀ ਲੈ ਜੀ, ਕੋਈ ਦੋ ਢਾਈ ਸੌ ਦਾ ਡੱਬਾ ਲੈ ਜੀ, ਹੈ ਲੱਡੂ ਲੈ ਜੀ। ਲੱਡੂ ਲੈ ਕੇ ਜਾਵਾਂ, ਭਰਜਾਈ ਮੇਰੀ ਡੱਬਾ ਚੱਕ ਕੇ ਸਾਰੇ ਘਰਾਂ ਘਰਾਂ 'ਚ ਫਿਰਦੀ ਰਹੂਗੀ, ਦੇਖ ਲੱਡੂ ਲਿਆਈ ਏ, ਦੇਖ ਲੱਡੂ ਲਿਆਈ ਏ। ਊਂ ਤਾਂ ਆਖੇ ਮੈਂ ਐਡੀ ਐਡੀ ਤੇ ਲਿਆ ਲੈ ਕੇ ਆਈ ਲੱਡੂ। ਤੂੰ ਮੈਨੂੰ ਚੰਗੀ ਮੱਤ ਨਾ ਦੇਈਂ ਕਦੇ, ਤੂੰ ਮੈਨੂੰ ਮਾੜੀ ਮੱਤ ਹੀ ਦੇਈਂ।
ਮਾੜੀ ਮੱਤ ਪਹਿਲਾਂ ਵੀ ਤੂੰ ਕੱਢਣਾ ਕਰ ਰੱਖਿਆ ਸੀ ਭਾਬੀਆਂ ਦਾ ਆਪਦਾ।
ਐਵੇਂ ਕਰ ਰੱਖਿਆ ਸੀ।
ਹੋਰ ਜ-
ਜਾਣ ਨਹੀਂ ਦਿੰਦਾਗਾ ਹੁਣ ਮੈਨੂੰ ਕੁਛ ਨਹੀਂ ਇੱਥੇ।
ਜਿੰਨੇ ਦਿਨ ਪੇਕੇ ਰਹਿ ਕੇ ਆਊਗੀ, ਉਹਨੇ ਦਿਨ ਉਹਨਾਂ ਆਡਾ ਲਾਈ ਰੱਖਦੀ ਐ।
ਲਾਈ ਬੈਠਾ ਗੱਲਾਂ। ਮੈਂ ਤਾਂ ਜਮਾਂ ਨਹੀਂ ਆਡਾ ਲਾਉਂਦੀ ਗੀ, ਅਗਲੀ ਲਾਈ ਰੱਖਦੀ ਆਡਾ।
ਉਹ ਤਾਂ ਵਿਚਾਰੀਆਂ ਊਂ ਕਹਿਣਗੀਆਂ, ਲੈ ਵੀ ਇਹ ਕਿੱਥੋਂ ਆ ਗਈ।
ਪਰ ਮੈਂ ਤਾਂ ਐਤਕੀ ਸੋਚਦੀ ਸੀ ਦਸ ਦਸ ਰੁਪਈਆਂ ਵਾਲੀ ਤਾਂ ਕੀ, ਮੈਂ ਤਾਂ ਚਾਂਦੀ ਦੀ ਲੈ ਜਾਂਦੀ ਰੱਖੜੀ।
ਚਾਂਦੀ ਦੀ ਰੱਖੜੀ?
ਤੇ ਹੋਰ, ਤੈਨੂੰ ਬੜਾ ਪਤਾ, ਚਾਂਦੀ ਵਾਲੀ ਰੱਖੜੀ ਲਿਜਾ ਕੇ ਨਾਲੇ ਤਾਂ ਦਿਮਾਗ ਠੰਡਾ ਰਹਿੰਦਾ ਬੰਦੇ ਦਾ ਚਾਂਦੀ ਦੀ ਰੱਖੜੀ ਨਾਲ, ਚਾਹੇ ਕੜਾ ਲੈ ਜਾ ਚਾਂਦੀ ਦਾ, ਚਾਹੇ ਰੱਖੜੀ ਲੈ ਜਾ ਚਾਂਦੀ ਦੀ, ਹੈ ਤੇ ਸੁਨਿਆਰੇ ਦੇ ਲੈ ਕੇ ਜਾਊਂਗੀ। ਚੱਲ ਥੋੜੇ ਜਿਹੇ ਪੈਸੇ ਹੋਰ ਦੇ ਦੇ ਮੈਨੂੰ।
ਕੋਈ ਫਾਇਦਾ ਨਹੀਂ, ਤਾਂ ਲੋਕਾਂ ਨੇ ਲਾਹ ਲੈਣੀ ਐ।
ਕਿਉਂ, ਲੋਕਾਂ ਨੇ ਕਿਉਂ ਲਾ ਲੈਣੀ?
ਤੇਰੇ ਤੇਰੇ ਭਰਾ ਦੇ ਗੁੱਟ ਤੋਂ ਲੋਕਾਂ ਨੇ ਲਾਹ ਲੈਣੀ ਐ।
ਨਾ ਉਹ ਕਮਲਾ ਹੈ, ਉਹਦੇ ਗੁੱਟ ਤੋਂ ਲਾਹ ਲੈਣੀ ਹੈ, ਉਹ ਨਿਆਣਾ ਹੈ।
ਓਏ। ਓਏ ਇੱਕ ਨੰਬਰ ਦਾ ਸ਼ਰਾਬੀ ਐ ਉਹ, ਲੋਕਾਂ ਦੇ ਸਾਰੇ ਪਿੰਡ ਦੇ ਉਹਨੇ ਪੈਸੇ ਦੇਣੇ ਐ, ਦੇਊਗੀ ਇਹ ਚਾਂਦੀ ਦੀ ਰੱਖੜੀ।
ਤੂੰ ਨਾ ਐਵੇਂ ਨਾ ਮੇਰੇ ਭਰਾ ਦੇ ਉੱਤੇ ਬਦ- ਬਦਨਾਮੀਆਂ ਕਰੀ ਜਾਇਆ ਕਰ, ਮੈਂ ਤੈਨੂੰ ਦੱਸਾਂ।
ਤੇ
ਦੇਊਗੀ ਇਹ ਐਵੇਂ ਉਹ ਜ- ਲਾਲੂ ਗੁੱਟ ਤੋਂ ਕੋਈ ਨਾ ਕੋਈ।
ਉਹਨੂੰ ਬੜਾ ਪਤਾ ਹੈ ਵੀ ਹਾਂ ਚਾਂਦੀ ਦੀ ਰੱਖੜੀ ਕਿਵੇਂ ਮਤਲਬ ਪਾਈ ਦੀ ਹੁੰਦੀ ਹੈ।
ਚੰਗਾ।
ਉਹ ਮੇਰਾ ਸਾਲਾ ਅਸਲ ਤਾਂ ਉਹ ਗਹਿਣੇ ਰੱਖ ਕੇ ਉਹਨੂੰ ਉਹ ਬੋਤਲ ਉਸੇ ਟਾਈਮ ਹੀ ਲੈ ਆਊਗਾ ਠੇਕੇ ਤੋਂ ਜਾ ਕੇ। ਦੁਨੀਆ ਭਰ ਦੇ ਲੋਕਾਂ ਦੇ ਪੈਸੇ ਦੇਣੇ ਐ ਉੱਤੇ ਗੁੱਟ ਤੋਂ ਲਾਹ ਨਾ ਲੈਣਗੇ ਅਗਲੇ, ਲਿਆ ਵੀ ਪੈਸੇ ਦੇ, ਨਹੀਂ ਇਹ ਪੈਸੇ ਦਾ ਆ ਦੇ ਤੇਰੀ ਚਾਂਦੀ ਦੀ ਰੱਖੜੀ।
ਦੇਣੇ। ਐਵੇਂ ਲਾ ਲੈਣਗੇ। ਚੱਲ ਠੀਕ ਹੈ, ਮੈਂ ਜਾਨੀ ਆ, ਮੈਂ ਜ਼ਿਆਦਾ ਹੁਣ ਉਹ ਨਾ ਕਰ।
ਚੱਲ ਚੰਗਾ ਜਾ।
ਤਿਆਰ ਤਾਂ ਵਿਚਾਰਾ ਹੋਇਆ ਸੀ ਲਿਜਾਣ ਵਾਸਤੇ, ਪਰ ਇਹਦੇ ਲੱਛਣ ਮਾੜੇ ਐ। ਚੱਲ ਲੈ ਹੀ ਜਾਨੀ ਆ, ਵਿਚਾਰੇ ਦਾ ਜੀ ਦੁਖੀ ਹੋਊਗਾ ਘਰੇ ਇਕੱਲੇ ਦਾ, ਦੋਵਾਂ ਦਾ ਹੀ ਹੁੰਦਾ ਸਹੁਰੇ ਜਾਣਾ ਪੇਕੇ ਜਾਣਾ। ਚੱਲ ਮੇਰੀ ਗੱਲ ਸੁਣ।
ਹਾਂ।
ਮੇਰਾ ਨਾ ਜੀ ਜਾ ਨਹੀਂ ਮੰਨਿਆ, ਕੱਲੀ ਮੈਂ ਜਾਂਦੀ ਸੋਹਣੀ ਨਹੀਂ ਲੱਗਦੀ ਸੀਗੀ, ਤੇ ਤਿਉਹਾਰ ਦਾ ਦਿਨ ਹੈ।
ਮੈਨੂੰ ਪਤਾ ਨਾ ਤੂੰ ਘਰੇ ਛੱਡ ਕੇ ਜਾਨੀ ਐ ਤੇ ਨਾ ਮੈਨੂੰ ਨਾਲ ਲੈ ਜਾਨੀ ਐ।
ਤੈਨੂੰ ਨਹੀਂ ਪਤਾਗਾ, ਇੱਧਰ ਆ। ਮੈਂ ਕਿਹਾ ਅਸੀਂ ਦੋਵੇਂ ਪੇਕੇ ਜਾਂਦੇ ਸੋਹਣੇ ਲੱਗਾਂਗੇ, ਹੈ ਤੇ
ਤੇ ਹੋਰ ਕੱਲੀ ਥੋੜਾ ਚੰਗੀ ਲੱਗਦੀ ਐ, ਨਾਲ ਪ੍ਰਾਹੁਣਾ ਜਾਏ ਚੰਗੀ ਵਧੀਆ।
ਤਾਂ ਉਹ ਤਾਂ ਹੈ ਖਰ।
ਹਾਂ ਹਾਂ, ਹਮੇਸ਼ਾ ਜਿਵੇਂ ਜਾਂਦੇ ਰਹੇ ਆ।
ਚਲੋ ਮੈਂ ਕਹਿੰਦਾ ਜਾਂਦੇ ਰਹੇ ਆ। ਮੈਂ ਕਹਿੰਦਾ ਨਹੀਂ ਨਹੀਂ, ਮੈਂ ਨਾਲੇ ਲੈ ਕੇ ਜਾਊਂ ਘਰੇ, ਫਿਰ ਉਹ ਇਕੱਲਾ ਬੈਠਾ ਐਵੇਂ ਜੀ ਦੁਖੀ ਕਰੂਗਾ ਕਿ ਭਾਈ ਮੈਨੂੰ ਲੈ ਕੇ ਨਹੀਂ ਗਈ ਨਾਲ।
ਹੂੰ ਹੂੰ
ਤੇ ਚੱਲ ਕੋਈ ਨਾ, ਆਪਾਂ ਚੱਲਦੇ ਆਂ, ਤੂੰ ਜੁੱਤੀ ਪਾ ਪੈਰਾਂ 'ਚ, ਤਿਆਰ ਹੋ ਜਾ, ਤੇ ਦੋਵੇਂ ਚੱਲਾਂਗੇ, ਆਪਦਾ ਚਮਕੀਲੇ ਦੇ ਗਾਣੇ ਸੁਣਦੇ ਜਾਵਾਂਗੇ, ਦੋਵੇਂ ਹੱਸਦੇ ਖੇਡਦੇ ਹੈ।
ਹਾਂ। ਫਿਰ ਤਾਂ ਗੱਡੀ ਗੱਡੀ ਕੱਢ ਲੈਣਾ।
ਤੇ ਗੱਡੀ ਕੱਢ।
ਫੇਰ ਬੱਸ ਬੱਸਾਂ ਤੇ ਫਿਰ ਤੂੰ ਕਾਹਦੇ ਜਾਣਾ? ਹਾਂ।
ਨਾ ਨਾ, ਗੱਡੀ ਤੇ ਚੱਲਾਂਗੇ।
ਹੂੰ।
ਤੂੰ ਉਹਦੇ ਤੇ ਪਵਾ ਕੇ ਲਿਆ ਤੇਲ ਤੂਲ, ਗੱਡੀ ਤੇ ਚੱਲਦੇ ਆ। ਤੇ
ਉਹ ਰਸਤੇ 'ਚ ਪਵਾ ਲਾਂਗੇ, ਕੋਈ ਚੱਕਰ ਵਾਲੀ ਗੱਲ ਏ।
ਵੇਖ ਕਿੰਨਾ ਖੁਸ਼ ਹੋ ਗਿਆ ਸਹੁਰੇ ਜਾਣ ਦੇ ਨਾਂ ਤੇ। ਮੈਂ ਦੇਖ ਦੇਖ, ਦੇਖੋ ਬਾਈ ਦੇਖੋ, ਇਹਦੇ ਵੇਖ ਮਾੜਾ ਜਿਹਾ ਕਿ ਤਾਂ ਕਿੰਨਾ ਖੁਸ਼ ਹੋ ਗਿਆ, ਰਾਜੀ ਹੋ ਗਿਆ।
ਤੇ ਦਾਰੂ ਦੀ ਬੋਤਲ ਰੱਖ ਲੈਣਾ ਇੱਕ, ਪੀਂਦੇ ਜਾਵਾਂਗੇ।
ਕਹਿੰਦੇ ਨੇ ਸਹੁਰੇ ਜਾਣ ਵਾਲੇ ਟਾਈਮ ਤਾਂ ਰਿੱਛ ਵੀ ਖੁਸ਼ ਹੋ ਜਾਂਦਾ ਹੈ, ਤੇ ਕਿੰਨਾ ਖੁਸ਼ ਹੋ ਗਿਆ। ਚਲੋ ਜੀ, ਹੁਣ ਅਸੀਂ ਚੱਲਦੇ ਆਂ, ਤੇ ਰੱਖੜੀਆਂ ਦਾ ਤਿਉਹਾਰ ਹੈ ਤੇ ਤੁਹਾਨੂੰ ਸਾਰਿਆਂ ਨੂੰ ਰਕਸ਼ਾ ਬੰਧਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਤੇ ਭੈਣ ਭਰਾਵਾਂ ਦਾ ਇਹ ਇੱਕ ਪਵਿੱਤਰ ਰਿਸ਼ਤੇ ਦਾ ਤਿਉਹਾਰ ਹੈ।
ਹਾਂਜੀ।
ਇੱਕ ਭੈਣ ਆਪਦੇ ਭਰਾ ਦੇ ਰੱਖੜੀ ਬੰਨ੍ਹ ਕੇ ਉਹਦੀ ਰੱਖਿਆ ਦੀ ਕਾਮਨਾ ਕਰਦੀ ਹੈ।
ਹਾਂਜੀ, ਤੇ ਉਹਦੀ ਲੰਮੀ ਉਮਰ ਵਾਸਤੇ ਦੁਆਵਾਂ ਮੰਗਦੀ ਹੈ ਕਿ ਮੇਰੇ ਭਰਾ ਦੇ ਉੱਤੇ ਕਦੇ ਵੀ ਕੋਈ ਸੰਕਟ ਨਾ ਆਵੇ।
ਆਂਚ ਨਾ ਆਵੇ, ਕੋਈ ਸੰਕਟ ਨਾ ਆਵੇ।
ਹਾਂਜੀ, ਤੇ ਇਹਦੀਆਂ ਲੰਮੀਆਂ ਉਮਰਾਂ ਮਾਣੇ, ਜਵਾਨੀਆਂ ਮਾਣਨ। ਤੇ ਭੈਣਾਂ ਦੀ ਇੱਕ ਇਹੀ ਕਾਮਨਾ ਹੁੰਦੀ ਹੈ ਕਿ ਉਹ ਨਾ ਆਪਦੇ ਕਿਸੇ ਨਾ ਕਿਸੇ ਬਹਾਨੇ ਕਿਸੇ ਨਾ ਕਿਸੇ ਬਹਾਨੇ ਆਪਦੇ ਪੇਕੇ ਜਾ ਸਕਣ।
ਐ ਦਰਅਸਲ ਪੰਮੀ ਕਿਉਂ ਰੋਈ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹੋ। ਪਿਛਲੇ ਸਾਲ ਇਹਦੇ ਬ੍ਰਦਰ ਐਕਸਪਾਇਰ ਹੋ ਗਏ ਸੀ ਮਾਰਚ ਦੇ ਮਹੀਨੇ 'ਚ।
ਬਸ ਉਹਦੀ ਯਾਦ ਆ ਗਈ ਮੈਨੂੰ, ਇਸ ਕਰਕੇ ਮੇਰਾ ਮਨ ਜਿਹੜਾ ਭਰ ਗਿਆ। ਤੇ ਮੈਂ ਇਹੀ ਕਹਿੰਦੀ ਹਾਂ ਕਿ ਸਾਰੇ ਭੈਣ ਭਰਾਵਾਂ ਦਾ ਪਿਆਰ ਹੈ ਜਿਹੜਾ ਇਦਾਂ ਹੀ ਬਣਿਆ ਰਵੇ ਤੇ ਖੁਸ਼ੀਆਂ ਮਾਣਨ।
ਕੋਈ ਗੱਲ ਨੀ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੇ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ੇ ਔਰ ਅਹ,
ਅੱਜ ਉਹਨੇ ਹੈ ਨਹੀਂ, ਨਹੀਂ ਤਾਂ ਮੈਨੂੰ ਉਹਨੇ ਫੋਨ ਬਹੁਤ ਕਰਨੇ ਸੀ ਕਿ ਤੂੰ ਆ ਜਾ, ਆ ਜਾ।
ਹਾਂ, ਇੱਕ
ਤੇ
ਟ੍ਰੈਜਡੀ, ਬਹੁਤ ਵੱਡੀ ਟ੍ਰੈਜਡੀ ਆਈ ਸੀ ਪੰਮੀ ਦੇ ਪਰਿਵਾਰ ਤੇ, ਯਾਨੀ ਇਹਨਾਂ ਦੇ ਬ੍ਰਦਰ ਸੀ, ਤੂੰ ਛੋਟਾ ਸੀ ਬ੍ਰਦਰ ਇਹਦਾ, ਤੇ ਜਵਾਨੀ ਦੇ ਵਿੱਚ ਹੀ ਉਹ ਐਕਸਪਾਇਰ ਹੋ ਗਏ। ਤੇ ਬੜਾ ਘਾਟਾ ਨਹੀਂ ਕਦੇ ਪੂਰਾ ਹੋ ਸਕਦਾ, ਤੇ ਛੋਟਾ ਬ੍ਰਦਰ ਹੈਗਾ।
ਹਾਂ, ਤੇ ਇਹ ਤਾਂ ਜੀ ਛੋਟਾ ਭਰਾ ਹੈਗਾ। ਹਾਂਜੀ, ਛੋਟਾ ਹੈਗੇ, ਭਾਈ ਭਤੀਜੇ ਵੀ ਨੇ, ਪਰ ਭਰਾ ਵਾਲੀ ਜਗ੍ਹਾ ਤਾਂ ਖਾਲੀ ਹੈ ਨਾ। ਤੇ ਚਲੋ ਜੀ, ਮੈਂ ਇਹ ਕਹਿੰਦੀ ਕਿ ਭੈਣਾਂ ਦਾ ਰਿਸ਼ਤਾ ਬਣਿਆ ਰਵੇ ਤੇ ਰਾਜੀ ਖੁਸ਼ੀ ਆਪਦੇ ਬਹਾਨੇ ਨਾਲ ਪੇਕੇ ਜਾਂਦੀਆਂ ਰਹਿਣ।
ਕੋਈ।
Thank you ਜੀ, ਸਤਿ ਸ੍ਰੀ ਅਕਾਲ।